ਗਿਆ, ਸਵਾਲ ਪੁੱਛ ਕੀਤੇ ਗਏ ਨੇ ਸਰਵਣ ਪੰਧੇਰ ਹੋਰਾਂ ਵੱਲੋਂ।
ਅੱਛਾ, ਅੱਛਾ, ਪੰਧੇਰ ਸਾਹਿਬ ਆਏ ਨੇ, ਉਹ ਤਾਂ ਬਹੁਤ ਵੱਡੇ ਨੇਤਾ ਨੇ, ਆਲ ਇੰਡੀਆ ਨੇਤਾ ਨੇ। ਅਸੀਂ ਤਾਂ ਅੰਮ੍ਰਿਤਸਰ ਦੀ ਗੱਲ ਕਰਦੇ ਹਾਂ। ਪਹਿਲੀ ਗੱਲ ਕਿ ਫਾਰਮਰਸ ਸਾਡੇ ਭਰਾ ਨੇ, ਜਿਹੜੇ ਅਸਲੀ ਫਾਰਮਰ ਨੇ। ਇਹ ਜਥੇਬੰਦੀਆਂ ਤਾਂ ਆਪਣੀਆਂ ਪੋਲਿਟਿਕਸ ਖੇਡਦੀਆਂ, ਆਪਣੀ ਲੀਡਰਸ਼ਿਪ ਚਮਕਾਉਂਦੀਆਂ। ਮੈਂ ਫਾਰਮਰਸ ਦੇ ਇਸ਼ੂ 'ਚ ਬਹੁਤ ਕਲੀਅਰ ਹਾਂ, ਕਲੀਅਰ ਪ੍ਰਪੋਜ਼ਲਸ ਪੁੱਟ ਅਪ ਕੀਤੀਆਂ ਨੇ ਕਿ ਸਭ ਤੋਂ ਮੇਨ ਆਬਜੈਕਟਿਵ ਆ ਕਿ ਫਾਰਮਰਸ ਦੀਆਂ ਇਨਕਮਾਂ ਵਧਣ, ਉਹ ਇੰਡਸਟਰੀ ਵਧਾਵੇ, ਕੋਆਪਰੇਟਿਵ ਵਧਾਵੇ। ਮੈਂ ਅੰਮ੍ਰਿਤਸਰ ਦੀ ਗੱਲ ਕਰ ਰਿਹਾ ਕਿਉਂਕਿ ਅੰਮ੍ਰਿਤਸਰ ਦੇਖੋ ਵੇਰਕਾ ਕੋਆਪਰੇਟਿਵ ਹੈਗੀ ਆ, ਇਸ ਤਰ੍ਹਾਂ ਦੀਆਂ ਕਈ ਹੋਰ ਕੋਆਪਰੇਟਿਵ ਬਣ ਸਕਦੀਆਂ ਜਾਂ ਯੂਨੀਅਨ ਵਧਾਵੇ। ਸਾਡਾ ਆਬਜੈਕਟਿਵ ਬੜਾ ਕਲੀਅਰ ਆ ਕਿ ਫਾਰਮਰਾਂ ਦੀਆਂ ਇਨਕਮਾਂ ਵਧਣੀਆਂ ਚਾਹੀਦੀਆਂ। ਉਹਦੇ 'ਚ ਮੈਂ ਕਲੀਅਰ ਤਿੰਨ ਪ੍ਰਪੋਜ਼ਲਸ ਪੁੱਟ ਫਾਰਵਰਡ ਕੀਤੀਆਂ ਨੇ। ਹੋ ਸਕਦਾ ਹੈ ਫਾਰਮਰ ਕਈ ਹੋਰ ਵੀ ਪੁੱਟ ਅਪ ਕਰਨ। ਜਿਸ ਤਰ੍ਹਾਂ ਮੈਂ ਬਾਰਡਰ 'ਚ ਗਿਆ ਸੀਗਾ, ਉਹਨਾਂ ਨੂੰ ਤਾਰ ਦੀ ਪ੍ਰੋਬਲਮ ਹੈ, ਉਹਨਾਂ ਨੇ ਉਹ ਰੇਜ਼ ਕੀਤੀ, ਮੈਂ ਉਹ ਟੇਕ ਅਪ ਵੀ ਕੀਤੀ, ਕਈ ਚੀਜ਼ਾਂ ਰਿਜ਼ੋਲਵ ਵੀ ਹੋਈਆਂ। ਇਸ ਕਰਕੇ ਮੇਰੀ ਰਿਕੁਐਸਟ ਇਹ ਆ, ਜਿਹੜੇ ਵੀ ਕਿਸਾਨ ਭਰਾ ਨੇ, ਕਦੀ ਵੀ welcome ਨੇ, ਲੇਕਿਨ ਮੇਰੀ ਚੀਜ਼ ਜਿਹੜੀ ਆ, ਜਿਹੜੀ ਮੇਰੀ ਪ੍ਰਪੋਜ਼ਲ ਆ, ਉਹ ਉਹਨਾਂ ਤੱਕ ਪਹੁੰਚਣਾ ਚਾਹੀਦਾ। ਬਾਕੀ ਦੇਖੋ, ਵਿਰੋਧ ਕਰਨਾ ਇਹ ਤੇ ਜਥੇਬੰਦੀਆਂ ਪੋਲਿਟਿਕਸ ਪਲੇ ਕਰਦੀਆਂ ਆ, ਲੋਕਾਂ ਨੂੰ ਪਰੇਸ਼ਾਨ ਕਰਦੀਆਂ, ਉਹ ਫਾਰਮਰਸ ਨੂੰ ਵੀ ਪਰੇਸ਼ਾਨ ਕਰਦੇ ਆ। ਆਪਣੀ ਲੀਡਰੀ ਚਮਕਾਣੀ ਆ, ਜੀ ਆਇਆਂ ਨੂੰ, ਜਿੱਥੇ ਮਰਜ਼ੀ ਕਰਦੇ ਫਿਰੋ। ਮੈਂ ਜਿਹੜੇ ਆਪਣੇ ਆਬਜੈਕਟਿਵ 'ਚ ਆ, ਉਹ ਕਲੀਅਰ ਆ। ਦੇਖੋ, ਹਿਸਟਰੀ ਜੋ ਮਰਜ਼ੀ ਕਰਦੇ ਰਹਿਣ, ਮੈਂ ਅੰਮ੍ਰਿਤਸਰ ਦਾ ਵਿਚੋਲਾ ਬਣਨ ਨੂੰ ਤਿਆਰ ਆ। ਅੰਮ੍ਰਿਤਸਰ ਦੇ ਫਾਰਮਰਸ ਦੀਆਂ ਇਨਕਮਾਂ ਵਧਣੀਆਂ ਚਾਹੀਦੀਆਂ, ਉਹ ਪ੍ਰੋਡਕਟਿਵਿਟੀ ਇਨਕਰੀਜ਼ ਦੇ ਥਰੂ ਵਧਣ। ਤੁਸੀਂ ਸਮਝਦੇ ਹੋ, ਉਹ ਮੈਂ ਜ਼ਿਆਦਾ ਐਕਸਪਲੇਨ ਨਹੀਂ ਕਰਨਾ। ਲੇਕਿਨ ਦੂਸਰਾ, ਇਹ ਡਾਈਵਰਸੀਫਿਕੇਸ਼ਨ ਦੀ ਗੱਲ ਹੁੰਦੀ, ਸਾਡੇ ਤੇ ਆਲਰੇਡੀ ਡਾਈਵਰਸੀਫਿਕੇਸ਼ਨ ਹੈਗੀ ਆ। ਸਾਡੇ ਇੱਥੇ ਸਬਜ਼ੀਆਂ, ਫਲ, ਫਰੂਟ ਗਰੋ ਕਰਦੇ ਆ। ਤੇ 3 ਦਿਨ ਪਹਿਲਾਂ ਲੁਲੂ ਗਰੁੱਪ, ਜਿਹੜਾ ਸਭ ਤੋਂ ਵੱਡਾ UAE ਦਾ ਗਰੁੱਪ ਹੈ, ਜਿਹੜਾ ਪਹਿਲਾਂ ਗੱਲ ਕਰਦੇ ਸੀ, ਉਹ ਇੰਪਲੀਮੈਂਟੇਸ਼ਨ 'ਚ ਵੀ ਆਉਣਾ ਸ਼ੁਰੂ ਹੋ ਗਿਆ। ਅਗਰ ਉਹ ਇੱਥੇ ਆ ਕੇ ਸਾਡੇ ਫਾਰਮਰਸ ਦੇ ਪ੍ਰੋਡਕਟਸ ਖਰੀਦਦੇ ਨੇ ਤੇ ਉਹਦਾ ਕਿਹਨੂੰ ਘਾਟ ਹੈ? ਉਹਦੀ ਤਾਂ ਕਦੀ ਗੱਲ ਨਹੀਂ ਸੁਣੀ। ਬਾਕੀ ਮੈਂ ਗਾਂਹ ਤੀਜੀ ਗੱਲ ਵੀ ਕੀਤੀ ਸੀ ਵੇਸਟ ਪ੍ਰੋਡਕਟ ਦੀ।
ਇਹਨਾਂ ਨੇ ਕਿੰਨਿਆਂ ਨੂੰ ਜਾ ਕੇ ਦੱਸਿਆ, ਉਹ ਤਾਂ ਡਿਮਾਂਡ ਨਹੀਂ ਮੈਂ ਦੇਖੀ ਕਿ ਪਰਾਲੀ ਦਾ ਆਹ ਸਮਾਧਾਨ ਹੈ, ਹਨੀਵੈਲ ਕੰਪਨੀ ਨੂੰ ਇੱਥੇ ਬੁਲਾਓ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਦੇਖੋ, ਸਾਡਾ ਆਬਜੈਕਟਿਵ ਆ ਵਿਚਾਰੇ ਫਾਰਮਰ ਨੂੰ ਪਤਾ ਹੋਵੇ, ਉਹ ਬਾਰ-ਬਾਰ ਪਰਾਲੀ ਜਲਾਉਂਦਾ ਰਵੇ ਤੇ ਤੁਸੀਂ ਆਪਣੀ ਲੀਡਰੀ ਚਮਕਾਉਂਦੇ ਰਹੋ, ਇਹ ਤਾਂ ਫਿਰ ਗਲਤ ਗੱਲ ਹੈ ਨਾ। ਬਾਕੀ ਦੇਖੋ, ਮੈਂ ਹੱਥ ਜੋੜ ਕੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਆ ਕਿ ਮੈਂ ਵੀ ਕਿਸਾਨ ਪਰਿਵਾਰ ਚੋਂ ਆਉਂਦਾ ਆ, ਮੇਰੀਆਂ ਪ੍ਰਪੋਜ਼ਲ ਬੜੀਆਂ ਸੀਰੀਅਸ ਨੇ। ਦੂਜੀ ਗੱਲ, ਇਹ ਜਥੇਬੰਦੀਆਂ ਤੋਂ ਡਰਨ ਵਾਲਾ ਮੈਂ ਨਹੀਂ ਹੈਗਾ। ਜਿੱਥੇ ਮਰਜ਼ੀ ਆ ਕੇ ਡੈਮੋਨਸਟ੍ਰੇਸ਼ਨ ਕਰਨੀ, ਜੋ ਲੋਕਾਂ ਨੂੰ ਤੰਗ ਕਰਨਾ, ਆਪਣੀ ਲੀਡਰੀ ਚਮਕਾਣੀ, ਚਮਕਾ ਲਓ। ਲੇਕਿਨ ਅਗਰ ਇਹ ਸਮਝਦੇ ਹੋ ਕਿ ਸਮੁੰਦਰੀ ਪਰਿਵਾਰ ਦਾ ਜਿਹੜਾ ਮੈਂ ਬੇੜਾ ਚੁੱਕਿਆ, ਮੈਂ ਤੁਹਾਡੇ ਤੋਂ ਡਰ ਜਾਵਾਂਗਾ, ਇਹ ਭੁੱਲ ਜਾਓ। ਇਹ ਪੰਧੇਰ ਹੋਵੇ, ਉਹਦਾ ਪਿਓ ਵੀ ਹੋਵੇ, ਇਹ ਕੰਮ ਜਥੇਬੰਦੀਆਂ ਦੀ ਲੀਡਰਸ਼ਿਪ ਦੀ ਨਹੀਂ ਆ। ਆਪਾਂ ਦੇਖੋ, ਮੈਂ ਐਕਸਪੈਕਟ ਕਰਦਾ ਆ ਕਿ ਪੰਧੇਰ ਸਾਹਿਬ ਵੀ ਫਾਰਮਰਸ ਦੇ ਇਨਕਮਾਂ ਨਾਲ ਕਨੈਕਟਡ ਨੇ, ਕਿਉਂਕਿ ਉਹ ਅੰਮ੍ਰਿਤਸਰ ਤੋਂ ਆਉਂਦੇ ਨੇ। ਉਹਨਾਂ ਦੀ ਰਿਸਪੌਂਸਿਬਿਲਟੀ ਆ ਕਿ ਸਭ ਤੋਂ ਪਹਿਲਾਂ ਲੀਡਰਸ਼ਿਪ ਆਪਣੀ ਬਾਹਰ ਚਮਕਾਉਣ, ਸਭ ਤੋਂ ਪਹਿਲਾਂ ਅੰਮ੍ਰਿਤਸਰ ਦੀ ਫਾਰਮਰ ਦੀ ਜਿਹੜੀਆਂ ਪ੍ਰੋਬਲਮਸ ਨੇ, ਜਿਹੜੇ ਮੈਂ ਸੋਲਿਊਸ਼ਨ ਦੱਸੇ ਨੇ, ਉਹਨਾਂ 'ਚ ਕੁਝ ਵਾਧਾ ਪਾਉਣ, ਉਹਦੇ 'ਚ ਕੋਈ ਕੰਸਟਰਕਟਿਵਲੀ ਐਡ ਕਰਨ।
ਸੰਧੂ ਸਾਹਿਬ, ਉਹਨਾਂ ਨੂੰ ਮਿਲੋਗੇ ਤੁਸੀਂ ਜਾ ਕੇ? ਤੁਹਾਡੇ ਘਰ ਦੇ ਬਾਹਰ ਆਏ ਨੇ, ਉਹਨਾਂ ਦੀਆਂ ਮੰਗਾਂ ਸੁਣੋਗੇ ਤੁਸੀਂ ਕਿਸਾਨਾਂ ਦੀਆਂ?
ਕਹਿੰਦੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜੀ, ਸਵਾਲ ਕਰਨਾ।
ਨਹੀਂ, ਇੱਕ ਮਿੰਟ ਗੱਲ ਸੁਣੋ ਭਾਈ ਸਾਹਿਬ, ਮੈਂ ਤਾਂ ਕਿਸਾਨਾਂ ਨੂੰ ਮਿਲਦਾ ਆ। ਤੁਸੀਂ ਕਹਿੰਦੇ ਹੋ ਕਿ ਉਹ ਤਾਂ ਆਪਣੀ ਲੀਡਰਸ਼ਿਪ ਚਮਕਾਉਣ ਆਏ ਨੇ, ਮੇਰੇ ਘਰ ਦੇ ਬਾਹਰ ਆਏ ਨੇ ਤੇ ਨਾਅਰੇ ਲਾਉਣ, ਲੋਕਾਂ ਨੂੰ ਤੰਗ ਕਰਨ ਆਏ ਆ। ਮੇਰੇ ਨਾਲ ਗੱਲ ਕਰਨੀ ਹੋਵੇ ਤੇ ਮੈਂ ਤਾਂ ਕਿਸੇ ਵੀ ਕਿਸਾਨ ਭਰਾ ਨੂੰ, ਮੈਂ ਜਾਂਦਾ ਹਾਂ ਪਿੰਡਾਂ 'ਚ ਵੀ ਗੱਲ ਕਰਦਾ ਆ। ਮੈਂ ਤਾਂ ਆਪਣੀ ਓਪਨ, ਮੇਰਾ ਤੁਸੀਂ ਵਿਜ਼ਨ ਡਾਕੂਮੈਂਟ ਦੇਖੋ, ਉਹਦੇ 'ਚ ਐਗਰੀਕਲਚਰ ਦੀ ਗੱਲ ਹੈ। ਅਰੇ ਗੱਲ ਸੀਰੀਅਸਲੀ ਕਰਨੀ ਆ ਤੇ ਆਹ ਟੀਵੀ ਕੈਮਰਿਆਂ ਨਾਲ, ਇਹ ਲੀਡਰਸ਼ਿਪ ਚਮਕਾਉਣ ਨਾਲ, ਪੋਲਿਟਿਕਸ ਖੇਡਣ ਨਾਲ ਤੇ ਥੋੜ੍ਹਾ ਹੁੰਦੀ ਹੈ। ਮੈਨੂੰ ਇੱਕ ਗੱਲ ਦੱਸੋ, ਮੇਰੇ ਅਗੇਂਸਟ ਜੀ ਜਿਹੜਾ ਗੱਲ ਕਰ ਰਿਹਾ, ਜਿਹੜਾ ਕਿਸਾਨਾਂ ਦੀ ਇਨਕਮਾਂ ਇਨਕਰੀਜ਼ ਕਰਨ ਦੀ ਕੰਕਰੀਟ ਪ੍ਰਪੋਜ਼ਲ ਦੇ ਰਿਹਾ, ਉਹਦੇ ਅਗੇਂਸਟ ਆ ਕੇ ਕਹਿੰਦੇ ਅਸੀਂ ਡੈਮੋਨਸਟ੍ਰੇਸ਼ਨ ਕਰਨੀ ਆ। ਇਹ ਔਜਲਾ ਸਾਹਿਬ ਪਿਛਲੇ 8 ਸਾਲ ਦੇ ਐਗਰੀਕਲਚਰ ਕਮੇਟੀ ਦੇ ਮੈਂਬਰ ਨੇ।
ਇਹਨਾਂ ਦੇ ਸਾਹਮਣੇ ਨਹੀਂ ਜਾ ਕੇ ਡੈਮੋਨਸਟ੍ਰੇਸ਼ਨ ਕਰਦੇ, ਇਹਨਾਂ ਨੂੰ ਨਹੀਂ ਪੁੱਛਦੇ। ਇਹ ਕੀ ਕੁਛ ਕੰਮ ਹੈ ਇਹਨਾਂ ਦਾ? ਬਈ ਕਮੇਟੀ ਦੇ ਮੈਂਬਰ ਨੇ ਕੀ ਬੋਲਿਆ, ਕਮੇਟੀ 'ਚ ਕੀ ਬੋਲਿਆ, ਕੀ ਪ੍ਰਪੋਜ਼ਲ ਰੱਖੀ, ਕੀ ਆਪਣੇ ਅੰਮ੍ਰਿਤਸਰ ਦੇ ਕਿਸਾਨਾਂ ਲਈ ਉਹਨਾਂ ਨੇ ਸੋਚਿਆ। ਮੈਂ ਤੇ ਕਿੰਨੇ 15 ਤੋਂ 20 ਗੁਣਾ ਦੀ ਗੱਲ ਕਰ ਰਿਹਾ। ਦੇਖੋ, ਡਾਈਵਰਸੀਫਿਕੇਸ਼ਨ ਦੀ ਗੱਲ ਹੁੰਦੀ ਆ, ਸਾਡੇ ਅੰਮ੍ਰਿਤਸਰ 'ਚ ਤਾਂ ਡਾਈਵਰਸੀਫਿਕੇਸ਼ਨ ਆਲਰੇਡੀ ਹੋ ਰਹੀ ਆ। ਫਿਰ ਇੱਕ ਹੋਰ ਗੱਲ ਮੈਂ ਕਹਿਣਾ ਚਾਹੁੰਦਾ, ਕੱਲ੍ਹ ਮੈਂ ਮਜੀਠੇ ਆਪਣਾ ਐਸਸੀ ਭਾਈਚਾਰੇ ਦੀ ਦੋ ਫੈਮਿਲੀ ਨੇ ਮੈਨੂੰ ਬੁਲਾਇਆ। ਮੈਂ ਉੱਥੇ ਅਫਸੋਸ ਕਰਨ ਗਿਆ, ਉਹਨਾਂ ਦੀ ਗੱਲ ਸੁਣਨ ਗਿਆ ਤੇ ਇਹ ਉੱਥੇ ਨਾਅਰੇ ਲਾ ਰਹੇ ਸੀ, ਰੋਕ ਰਹੇ ਸੀ ਰਸਤਾ। ਮੈਂ ਕਿਹਾ ਬਾਅਦ ਚ ਆਪਣੇ ਜਿੰਨੇ ਜਰਨਲਿਸਟ ਭਰਾ ਸੀ, ਮੈਂ ਕਿਹਾ ਇੱਕ ਵਾਰੀ ਦੇਖਿਓ ਕਿ ਉਹਦੇ ਬਾਅਦ ਇਹ ਜਾ ਕੇ ਅਫਸੋਸ ਕਰਦੇ ਆ। ਇਹ ਨਸ਼ਾ ਇਹਨਾਂ ਦੇ ਬੱਚਿਆਂ ਨੂੰ ਨਹੀਂ ਤੰਗ ਕਰ ਰਿਹਾ? ਮਤਲਬ ਇੰਨੀ ਲੀਡਰਸ਼ਿਪ ਚਮਕਾਣੀ ਆ। ਇਹ ਜਿਹੜੀ ਲਾਅ ਐਂਡ ਆਰਡਰ the problem ਹੋ ਰਹੀ, ਸੀਵਰੇਜ ਦੀ ਪ੍ਰੋਬਲਮ ਹੋ ਰਹੀ ਪਿੰਡਾਂ 'ਚ, ਉਹ ਇਹਨਾਂ ਨੇ ਰੇਜ਼ ਕੀਤੀ ਆ? ਬਹੁਤ ਵੱਡੇ ਵੱਡੇ ਨੇਤਾ ਨੇ। ਮੈਂ ਆਲ ਇੰਡੀਆ ਪੰਜਾਬ ਲੈਵਲ ਦੀ ਨਹੀਂ ਗੱਲ ਕਰਦਾ, ਮੈਂ ਸਿਰਫ ਅੰਮ੍ਰਿਤਸਰ ਦੀ ਗੱਲ ਕਰ ਰਿਹਾ। ਔਰ ਜਾ ਕੇ ਆਪਣੀਆਂ ਅੱਖਾਂ ਨਾਲ ਉਹ ਮਾਂ ਦੇ ਅੱਥਰੂ ਦੇਖਣੇ ਸੀਗੇ, ਉਹ ਫੋਟੋ ਦੇਖਣੀ ਸੀ ਕਿਤਨਾ ਸਾੜ ਕੇ ਉਹ ਬੱਚੇ ਨੂੰ ਸੁੱਟਿਆ ਹੈ। ਤੇ ਇੱਕ ਬੱਚਾ ਗਲਤ ਦਵਾਈ ਲੈ ਕੇ ਉਹਦੀ ਮੌਤ ਹੋ ਗਈ, ਉਹਦੇ ਬਾਰੇ ਇੱਕ ਵੀ ਗੱਲ ਕੀਤੀ ਇਹਨਾਂ ਨੇ? ਉਹ ਸਾਡੇ ਨੂੰ ਟੱਚ ਨਹੀਂ ਕਰਦੀ।
ਸੰਧੂ ਸਾਹਿਬ, ਕੀ ਕਿਸੇ ਸਿਆਸੀ ਧਿਰ ਦੀ ਸ਼ਹਿ ਤੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਆ?
ਦੇਖੋ, ਮੈਂ ਤੇ ਤਦੇ ਇਹੋ ਹੀ ਕਹਾਂਗਾ ਕਿ ਮੈਂ ਤੇ ਨਹੀਂ ਦੇਖਿਆ ਔਜਲਾ ਸਾਹਿਬ 8 ਸਾਲ ਐਗਰੀਕਲਚਰ ਕਮੇਟੀ ਦੇ ਮੈਂਬਰ ਰਹੇ। ਮੈਂ ਇਹ ਵੀ ਕੱਲ੍ਹ ਕਿਹਾ ਕਿ ਪਾਰਲੀਮੈਂਟ ਦੇ ਦੁਆਰਾ ਪਿੰਡ ਅਡਾਪਟ ਕਰ ਸਕਦੇ ਹੋ ਜਿੱਥੇ ਪੈਸਾ ਆਉਂਦਾ ਆ, ਇੱਕ ਪਿੰਡ ਨਹੀਂ ਅਡਾਪਟ ਕੀਤਾ। ਤੇ ਵੱਡੀਆਂ ਵੱਡੀਆਂ ਗੱਲਾਂ, ਧਰਨੇ ਧਰਨਿਆਂ ਜਾ ਕੇ ਬਹਿ ਜਾਣਗੇ, ਲੇਕਿਨ ਕਮੇਟੀ 'ਚ ਤਾਂ ਕੁਝ ਨਹੀਂ ਲਿਖ ਕੇ ਦਿੱਤਾ। ਦੂਸਰਾ, ਇਹ ਜਦੋਂ ਮੈਂ ਜਾਂਦਾ ਆ ਮਜੀਠੇ, ਬਿਕਰਮ ਮਜੀਠੀਏ ਨੂੰ ਪਤਾ ਹੁੰਦਾ ਕਿ ਡੈਮੋਨਸਟ੍ਰੇਸ਼ਨ ਹੋ ਰਹੀ ਆ, ਹੈਂ। ਮਜੀਠੇ ਜਾ ਕੇ ਆਪਣੇ ਹਲਕੇ 'ਚ ਨਸ਼ੇ 'ਚ ਬੱਚੇ ਮਰ ਰਹੇ ਨੇ, ਕਿੰਨੀ ਬੁਰੀ ਹਾਲਤ ਹੈ ਉਹ ਪਿੰਡਾਂ ਦੀ। ਉਹ ਤੋਂ ਪਹਿਲਾਂ ਮੇਰੇ ਨਾਲ ਮੀਡੀਆ ਵੀ ਗਿਆ ਸੀ, ਉਹਨਾਂ ਨੇ ਦੇਖਿਆ। ਇਹ ਨਹੀਂ ਕਿ ਅਸੀਂ ਪਲਾਨ ਕਰਕੇ, ਅਸੀਂ ਤੇ ਜਾਂਦਿਆਂ ਦੇਖਿਆ ਰਾਹ 'ਚ ਜੋ ਜੋ ਸਾਡੇ ਭਾਈਚਾਰੇ ਨੂੰ ਚੱਲਣ ਲਈ ਸੜਕ ਦੇ ਉੱਤੇ ਸੀਵਰੇਜ ਦਾ ਪਾਣੀ ਚੱਲ ਰਿਹਾ ਸੀ। ਤੇ ਆਹ ਮੁਸ਼ਕਲਾਂ ਨਹੀਂ ਨੇ, ਇਹਦੇ ਲਈ ਵੀ ਟਾਈਮ ਕੱਢਣਾ ਚਾਹੀਦਾ। ਉਸ ਤਰ੍ਹਾਂ ਸ਼ੇਰ ਬੱਬਰ ਸ਼ੇਰ ਬਣੇ ਫਿਰਦੇ ਹੋ, ਇਹੋ ਜਿਹੇ ਕੰਮਾਂ ਲਈ ਵੀ ਤਾਂ ਰੱਖਣਾ ਚਾਹੀਦਾ। ਤਾਂ ਮੈਂ ਕਹਿੰਦਾ ਪੋਲਿਟਿਕਸ ਹੈਗੀ ਆ। ਦੇਖੋ, ਮੈਂ ਆਪਣੇ ਕਿਸਾਨਾਂ ਭਰਾਵਾਂ ਨਾਲ, ਮੇਰੇ ਭਰਾ ਨੇ, ਅਸੀਂ ਇੱਥੇ ਪਾਣੀ, ਚਾਹ, ਜੋ ਵੀ, ਦੇਖੋ, ਆਏ ਤੇ ਭਰਾ ਹੀ ਨੇ ਨਾ, ਹੈਂ। ਲੀਡਰ ਤਾਂ ਆਪਣੀ ਲੀਡਰੀ ਚਮਕਾਉਂਦੇ ਨੇ। ਮੈਨੂੰ ਕੋਈ ਉਹਦੇ 'ਚ ਹਿਚਕ ਨਹੀਂ ਹੈਗੀ, ਲੇਕਿਨ ਤਮਾਸ਼ਾ ਨਹੀਂ ਮੈਂ ਕਰਨਾ। ਮੈਂ ਤਾਂ ਕੰਕਰੀਟ ਗੱਲ ਕਰ ਰਹੀ। ਤੁਸੀਂ ਦੇਖੋ, ਲੁੱਲੂ ਗਰੁੱਪ ਨੇ ਅਨਾਉਂਸਮੈਂਟ ਕੀਤੀ, ਉਹ ਕਿਹਨਾਂ ਦੇ ਫਾਇਦੇ 'ਚ ਆ? ਕਿਸਾਨਾਂ ਦੇ ਹੀ ਫਾਇਦੇ 'ਚ ਆ ਨਾ। ਤੇ ਉਹਦੇ ਬਾਰੇ ਕੁਛ ਇਹਨਾਂ ਨੇ ਗਾਂਹ ਕੀਤਾ, ਫਿਰ ਇਹ ਘੁਮਾ ਕੇ ਕਹਿ ਦੇਣਗੇ, ਲੈ ਯਾਰ, ਇਹ ਤਾਂ ਕੈਪੀਟਲ ਆ ਗਿਆ। ਉਹ ਭਾਈ, ਇੰਡਸਟਰੀ, ਕੋਆਪਰੇਟਿਵ ਜਾਂ ਯੂਨੀਅਨ, ਕਿਸਾਨਾਂ ਦੀਆਂ ਆਮਦਨੀਆਂ ਵਧਣੀਆਂ ਚਾਹੀਦੀਆਂ। ਬਾਕੀ ਮੋਦੀ ਸਰਕਾਰ ਦਾ ਰੌਲਾ ਪਾਉਂਦੇ ਨੇ, ਤੁਸੀਂ ਪਰਸੈਂਟੇਜ ਦੇਖੋ, ਕਾਂਗਰਸ ਸਰਕਾਰ 'ਚ ਕੀ ਪਰਸੈਂਟੇਜ ਐਮਐਸਪੀ ਇਨਕਰੀਜ਼ ਹੋਈ ਤੇ ਮੋਦੀ ਸਾਹਿਬ ਦੀ ਸਰਕਾਰ 'ਚ ਕੀ ਪਰਸੈਂਟੇਜ ਇਨਕਰੀਜ਼ ਹੋਈ, ਕਿੰਨੀ ਸਬਸਿਡੀ ਜਾ ਰਹੀ ਆ। ਮੈਂ ਅਮਰੀਕਾ ਦੇ ਜਿਹੜੇ ਸਾਡਾ ਪੰਜਾਬੀ ਭਾਈਚਾਰਾ ਉੱਥੇ ਕਿਸਾਨ ਸੀਗੇ ਕੈਲੀਫੋਰਨੀਆ, ਮੈਂ ਕਿਹਾ ਤੁਸੀਂ ਆਪ ਤਾਂ ਐਲਮੰਡ ਉਗਾਉਂਦੇ ਹੋ, ਪਿਸਟੈਸ਼ੋ ਉਗਾਉਂਦੇ ਹੋ, ਇੱਥੇ ਆਪਣੇ ਭਰਾਵਾਂ ਨੂੰ ਚੌਲਾਂ 'ਚ, ਵੀਟ 'ਚ ਫਸਾ ਕੇ ਰੱਖਦੇ ਹੋ। ਦੇਖੋ, ਇੱਕ ਵਾਰੀ ਚੰਗੀ ਤਰ੍ਹਾਂ ਸਟੱਡੀ ਕਰੋ, ਇਹ ਐਮਐਸਪੀ ਇੱਥੇ ਚੌਲ ਤੇ ਕਣਕ ਕਦੋਂ ਉਗਾਣੀ ਸ਼ੁਰੂ ਹੋਈ? 65 'ਚ ਕਣਕ ਹੋਈ, 70 'ਚ ਚੌਲ ਹੋਈ। ਤੇ ਕਿਉਂ ਸਾਡੇ ਕਿਸਾਨਾਂ ਨੇ ਇਹ ਉਗਾਉਣਾ ਸ਼ੁਰੂ ਕੀਤਾ? ਕਿਉਂਕਿ ਉਹਨਾਂ ਨੂੰ ਉਹਦੇ 'ਚ ਇਨਕਮਾਂ ਮਿਲ ਰਹੀਆਂ ਸੀ। ਤੇ ਅਗਰ ਮੈਂ ਅੱਜ ਕਹਿੰਦਾ ਆ ਕਿ 15-20 ਗੁਣੇ ਇਨਕਮਾਂ ਸਾਡੀਆਂ ਸਬਜ਼ੀਆਂ ਫਰੂਟਾਂ 'ਚੋਂ, ਹੋਰ ਡਾਈਵਰਸੀਫਿਕੇਸ਼ਨ ਜੋ ਅਸੀਂ ਕਰ ਰਹੇ ਹਾਂ, ਮਟਰਾਂ ਦਾ ਮੈਂ ਐਗਜ਼ਾਮਪਲ ਕੀ ਦਿੱਤਾ, ਇਹ ਮਜ਼ਾਕ ਕਰਨਾ ਸ਼ੁਰੂ ਕਰਤਾ। ਭਈ ਜਦੋਂ ਦਿਮਾਗ ਨਹੀਂ ਚੱਲੂਗਾ ਤਾਂ ਮਜ਼ਾਕ ਹੀ ਕਰਾਂਗੇ।
ਸੰਧੂ ਸਾਹਿਬ, ਆਖਰੀ ਸਵਾਲ ਲੈਣਾ ਜੀ, ਆਖਰੀ ਸਵਾਲ ਲੈਣਾ।
ਡੇਰਾ ਸੱਚਾ ਸੌਦਾ ਮੁਖੀ ਨੂੰ ਨਾ ਅੱਜ ਜ਼ਮਾਨਤ ਮਿਲ ਗਈ ਹੈ, ਕੀ ਲੱਗਦਾ ਤੁਹਾਨੂੰ ਕਿ ਇਹੋ ਜਿਹੇ ਬੰਦੇ ਨੂੰ ਇਸ ਮੌਕੇ ਤੇ ਜ਼ਮਾਨਤ ਮਿਲਣੀ ਚਾਹੀਦੀ ਸੀ?
ਮੈਂ ਕੀ
ਪਰੋਲ ਮਿਲੀ, ਪਰੋਲ ਮਿਲੀ ਜੀ, ਪਰੋਲ ਮਿਲ ਗਈ ਰਾਮ
ਰਾਮ ਰਹੀਮ ਨੂੰ।
ਮੈਂ ਉਹਨਾਂ ਦੀ ਗੱਲ ਸੁਣ ਲਈ।
ਦੇਖੋ, ਆਪਾਂ ਇਸ ਵੇਲੇ ਦੇਖੋ, ਮੈਂ ਆਪ ਕਿਹਾ, ਮੈਂ ਅੰਮ੍ਰਿਤਸਰ 'ਚ ਫੋਕਸ ਹਾਂ।
ਆਪਾਂ
ਮੈਂ ਬਹੁਤ ਵੱਡਾ ਨੇਤਾ ਨਹੀਂ ਹੈ, ਵੱਡਿਆਂ ਵੱਡਿਆਂ ਨੂੰ ਪੁੱਛੋ ਅੰਮ੍ਰਿਤਸਰ ਦੀ। ਆਪਾਂ ਇਸ ਵੇਲੇ ਕਿਸਾਨਾਂ ਦੀ ਗੱਲ ਕਰ ਰਹੇ ਹਾਂ, ਇੰਡਸਟਰੀ ਦੀ ਗੱਲ ਕਰ ਲਓ ਤੁਸੀਂ, ਨਸ਼ਿਆਂ ਦੀ ਗੱਲ ਕਰੋ, ਲਾਅ ਐਂਡ ਆਰਡਰ ਦੀ ਗੱਲ ਕਰੋ, ਸੀਵਰੇਜ ਦੀ ਗੱਲ ਕਰੋ, ਮੈਂ ਤੁਹਾਨੂੰ ਉਹਦੇ ਤੇ ਜਵਾਬ
ਕਿਸਾਨੀ ਲੀਡਰ ਬਾਹਰ ਬੈਠੇ ਆ ਤੇ ਸਿਆਸੀ ਲੀਡਰ ਅੰਦਰ, ਆਪਸੀ ਗੱਲਬਾਤ ਕਿਉਂ ਨਹੀਂ ਹੁੰਦੀ? ਜਾਂ ਇਕੱਲੇ ਇਕੱਲੇ ਕਿਸਾਨ ਨੂੰ ਪੁੱਛਿਆ ਜਾ ਸਕਦਾ ਕਿ ਕਿਸਾਨਾਂ ਨੂੰ ਬੁਲਾਉਣਾ ਪਊ?
ਭਾਜੀ, ਇਹ ਦੱਸੋ, ਮੈਂ ਕਿਸੇ ਨੂੰ ਕਿਹਾ ਬਾਹਰ ਬੈਠੋ? ਆਪਣੇ ਆਪ ਜਿੱਥੇ ਮੌਜ, ਜਿੱਥੇ ਦਿਲ ਲੱਕ ਕਰਦਾ ਆ, ਬਹਿ ਜਾਂਦੇ ਆ, ਕਿਉਂਕਿ ਉਹਨਾਂ ਨੇ ਤਾਂ ਵੀਡੀਓ ਬਣਾਉਣੀ ਆ।
ਹੈਂ? ਮੈਂ ਉਹਨਾਂ ਨੂੰ ਜਾ ਕੇ ਕਹਾਂ ਕਿ ਭਾਜੀ, ਸਿਆਸੀ ਲੀਡਰ ਅੰਦਰ ਬੈਠੇ ਆ, ਮੈਂ ਵੀ ਤਾਂ ਬਾਹਰ ਘੁੰਮਦਾ ਆ।
ਗੱਲਬਾਤ ਕਿਉਂ ਨਹੀਂ ਕਰਦੇ? ਆਪਸੀ ਗੱਲਬਾਤ
ਨਹੀਂ ਨਹੀਂ
ਸੰਧੂ ਸਾਹਿਬ, ਉੱਥੇ
ਕਿਉਂ ਨਹੀਂ ਹੁੰਦੀ ਤੁਹਾਡੀ?
ਭਾਜੀ, ਗੱਲਬਾਤ ਦੀ ਕੀ, ਉਦਣ ਪਿਊਸ਼ ਗੋਇਲ ਸਾਹਿਬ ਆਏ, ਉਹਨਾਂ ਨੇ ਕਿਹਾ ਅਸੀਂ ਤਿਆਰ ਹਾਂ ਗੱਲਬਾਤ ਲਈ।
ਕਿਸਾਨ ਕਹਿ ਰਹੇ ਨੇ,
ਬਈ ਜਿਹੜੇ ਵੱਡੇ ਵੱਡੇ ਨੇਤਾ ਨੇ, ਮੈਂ ਤੁਹਾਨੂੰ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਮੇਰੀਆਂ ਤਾਂ ਕੰਕਰੀਟ ਪ੍ਰਪੋਜ਼ਲ ਨੇ, ਉਹਦੇ ਬਾਰੇ ਕੋਈ ਕਮੈਂਟ ਆਵੇ, ਉਹਦੇ ਬਾਰੇ ਕੋਈ ਕਮੈਂਟਰੀ ਆਵੇ, ਫੇਰ ਤੇ ਗੱਲਬਾਤ ਹੁੰਦੀ ਆ।
ਕੋਈ ਟਾਈਮ
ਸੰਧੂ ਸਾਹਿਬ, ਉਹੀ ਗੱਲ ਕਰਨ ਲੱਗੇ ਆ ਤੁਸੀਂ ਜਿਹੜੀਆਂ।
ਸੰਧੂ ਸਾਹਿਬ, ਕੀ ਕਿਸਾਨ ਕਹਿ ਰਹੇ ਨੇ ਜਿੱਥੇ ਅਸੀਂ ਕਿਸਾਨੀ ਮੰਗਾਂ ਦੀ ਗੱਲ ਕਰ ਰਹੇ ਹਾਂ, ਉੱਥੇ ਮਜ਼ਦੂਰਾਂ ਦੀ ਆਵਾਜ਼ ਚੁੱਕ ਰਹੇ ਹਾਂ, ਗਰੀਬ ਤਬਕੇ ਦੀ ਆਵਾਜ਼ ਚੁੱਕ ਰਹੇ ਹਾਂ, ਨਰੇਗਾ ਦੀ ਗੱਲ ਕਰ ਰਹੇ ਹਾਂ।
ਅੱਛਾ, ਇਹ ਨਰੇਗਾ ਵਾਲਾ ਮੈਂ ਸੁਣਿਆ ਸੀ ਕੋਈ ਸਕੈਂਡਲ ਵੀ ਹੋਇਆ ਆ ਕਿ ਕਈ ਜਗ੍ਹਾ ਜਿਹੜੇ ਅਸਲੀ ਨਰੇਗਾ 'ਚ ਕੰਮ ਕਰਦੇ ਉਹਨਾਂ ਨੂੰ ਪੈਸੇ ਨਹੀਂ ਦਿੱਤੇ ਜਾਂਦੇ। ਦੇਖੋ, ਮਜ਼ਦੂਰਾਂ ਦੀ ਗੱਲ ਕਰ ਰਹੇ ਨੇ, ਕਿੰਨੀਆਂ ਕੁ ਡਿਮਾਂਡਾਂ 'ਚ ਮਜ਼ਦੂਰਾਂ ਦੀਆਂ ਡਿਮਾਂਡਾਂ ਨੇ, ਜਰਾ ਦੇਖੋ, ਇੱਕ ਵਾਰੀ ਸਟੱਡੀ ਵੀ ਤਾਂ ਕਰੋ ਨਾ। ਇਹ ਨਾਂ ਦੇ ਮਜ਼ਦੂਰ, ਇਹ ਮਜ਼ਦੂਰਾਂ ਦੇ ਪਰਿਵਾਰਾਂ ਨੂੰ ਵੀ ਨਸ਼ਿਆਂ ਨੂੰ ਇੰਪੈਕਟ ਹੋਇਆ।
ਕੇਂਦਰ ਤੁਹਾਡੇ ਕੋਲ ਸੀ 10 ਸਾਲ ਸੀ, ਫਿਰ ਮੰਗਾਂ ਪੂਰੀਆਂ ਕਿਉਂ ਨਹੀਂ?
ਕਿੰਨਿਆਂ ਨਾਲ ਜਾ ਕੇ ਮਿਲੇ? ਇੱਕ ਮਿੰਟ, ਇੱਕ ਮਿੰਟ ਭਾਈ ਸਾਹਿਬ, ਗੱਲ ਸੁਣੋ ਔਰ ਜਵਾਬ ਦਿਓ ਮੈਨੂੰ ਇਹਦਾ। ਕਿੰਨੇ ਮਜ਼ਦੂਰਾਂ ਦੇ ਬੱਚੇ ਨਸ਼ਿਆਂ 'ਚ ਮਾਰੇ ਗਏ ਨੇ, ਕਿੰਨਿਆਂ ਨਾਲ ਜਾ ਕੇ ਇਹਨਾਂ ਨੇ ਗੱਲ ਕੀਤੀ ਆ, ਕਿੰਨਿਆਂ ਨਾਲ ਅਫਸੋਸ ਕੀਤਾ, ਇਹਨਾਂ ਨੇ ਡਿਮਾਂਡ ਇੱਕ ਵਾਰੀ ਰੇਜ਼ ਕੀਤੀ ਉਹਦੀ? ਇਹਦਾ ਜਵਾਬ ਵੀ ਤਾਂ ਲਓ ਨਾ ਉਹਨਾਂ ਕੋਲ।
ਸੰਧੂ ਸਾਹਿਬ, ਇੱਕ ਤਾਨਾਸ਼ਾਹੀ ਰਵੱਈਆ ਪੰਜਾਬ ਸਰਕਾਰ ਦਾ ਦੇਖਣ ਨੂੰ ਮਿਲਿਆ। ਪਹਿਲਾਂ ਅਜੀਤ ਗਰੁੱਪ ਦੇ ਉੱਤੇ ਪਰਚੇ ਦਰਜ ਕੀਤੇ ਗਏ ਕਿਉਂਕਿ ਹਕੀਕਤ ਜਿਹੜੀ ਸੀਗੀ ਉਹ ਦਿਖਾਈ ਜਾਂਦੀ ਸੀਗੀ। ਹੁਣ ਜੇ ਸਰਕਾਰ ਦੇ ਜਿਹੜੇ ਅਣਗਹਿਲੀਆਂ ਹੈਗੀਆਂ ਨੇ ਉਹ ਦਿਖਾਈਆਂ ਜਾ ਰਹੀਆਂ ਨੇ, ਤਾਂ ਜ਼ੀ ਨਿਊਜ਼ ਚੈਨਲ ਜਿਹੜਾ ਫਾਸਟਵੇ ਤੋਂ ਬੰਦ ਕਰ ਦਿੱਤਾ ਗਿਆ। ਤੁਹਾਡੇ ਜਿਹੜੇ ਕੰਕਰੀਟ ਮੁੱਦੇ ਨੇ ਉਹ ਅਸੀਂ ਦਿਖਾਏ ਹੈਗੇ ਆ, ਪਰ ਜ਼ੀ ਨਿਊਜ਼ ਜਿਹੜਾ ਉਹ ਹਟਾ ਦਿੱਤਾ ਗਿਆ ਤਾਂ ਕਿ ਲੋਕਾਂ ਤੱਕ ਸੱਚਾਈ ਦੀ ਆਵਾਜ਼ ਜਿਹੜੀ ਨਾ ਪਹੁੰਚ ਸਕੇ। ਇਸ ਨੂੰ ਕਿਵੇਂ ਦੇਖ ਰਹੇ ਹੋ ਤਾਨਾਸ਼ਾਹੀ ਰਵੱਈਏ ਨੂੰ?
ਮੀਡੀਆ ਤੇ ਸਕੰਜਾ ਕੱਸਿਆ।
ਦੇਖੋ, ਇਹ ਔਰ ਖਾਸ ਤੌਰ ਤੇ ਕੇਜਰੀਵਾਲ ਸਾਹਿਬ ਤਾਂ ਕਹਿੰਦੇ ਮੇਰਾ ਕੈਰੀਅਰ ਹੀ ਉੱਤੇ ਬਣਿਆ ਆ, ਤੇ ਇਹ ਅਗਰ ਇਹੋ ਜਿਹੀ ਪਾਲਿਸੀ ਆ, ਦੇਖੋ ਉਹ ਤਾਂ ਬਹੁਤ ਜ਼ਿਆਦਾ ਗਲਤ ਆ। ਐਕਸਪ੍ਰੈਸ਼ਨ ਤੁਸੀਂ ਅੱਜ ਕਿਹਾ ਕਿ ਕਿਸਾਨ ਵਿਰੋਧ ਕਰ ਰਹੇ ਨੇ, ਜਥੇਬੰਦੀਆਂ ਵਿਰੋਧ ਕਰ ਰਹੀਆਂ। ਦੇਖੋ ਭਾਈ ਸਾਹਿਬ, ਕਿਸਾਨ ਜਿਹੜਾ ਨਾ ਉਹ ਆਪਣੀ ਪੈਲੀ ਵਾਹ ਰਿਹਾ, ਉਹਦੀਆਂ ਮੁਸ਼ਕਲਾਂ ਵੀ ਜਾ ਕੇ ਇਹ ਜਿਹੜੇ ਜਥੇਬੰਦੀਆਂ ਨੇ ਇਹਨਾਂ ਨੂੰ ਦੇਖਣੀਆਂ ਚਾਹੀਦੀਆਂ। ਮੈਂ ਫਿਰ ਤੁਹਾਨੂੰ ਕਹਿ ਰਿਹਾ ਕਿ ਮੈਂ ਸਪੈਸੀਫਿਕ ਅੰਮ੍ਰਿਤਸਰ ਲਈ ਸਪੈਸੀਫਿਕ ਪ੍ਰਪੋਜ਼ਲਸ ਪੁੱਟ ਅਪ ਕੀਤੇ ਨੇ, ਉਹਦੇ 'ਚ ਕੁਛ ਵਾਧਾ ਹੋਵੇ ਮੈਂ welcome ਕਰਦਾ ਹਾਂ। ਤੇ ਅਗਰ ਮੇਰੇ ਨਾਲ ਪੋਲਿਟਿਕਸ ਖੇਡਣੀ ਆ, ਨਾਅਰੇ ਮਾਰਨੇ ਆ, ਜੀ ਆਇਆਂ ਨੂੰ, ਜਿੰਨੇ ਮਰਜ਼ੀ ਨਾਅਰੇ ਮਾਰੋ। ਅਗਰ ਤੁਸੀਂ ਸਮਝਦੇ ਹੋ ਕਿ ਤਰਨਜੀਤ ਸਿੰਘ ਨੂੰ ਤੁਸੀਂ ਡਰਾ ਦਿਓਗੇ, ਇਹ ਗਲਤ ਗੱਲ ਆ। ਮੈਂ ਨਹੀਂ ਜੇ ਡਰਦਾ, ਕਿਤੇ ਗਲਤੀ ਨਾਲ ਇਹ ਨਾ ਸਮਝ ਲਿਓ ਜਿਹੜੇ ਅਸਲੀ ਪੈਰਾਸ਼ੂਟ ਵਾਲੇ ਨੇ ਉਹ ਡਰ ਜਾਣਗੇ। ਹਾਂ, ਮੁੱਦਿਆਂ ਤੇ ਗੱਲ ਕਰਨੀ ਆ, ਕਰਾਂਗੇ, ਲੇਕਿਨ ਆਹ ਜਿਹੜੇ ਜਥੇਬੰਦੀਆਂ ਦੇ ਨੇਤਾ ਨੇ, ਜਿਹੜੇ ਲੀਡਰਸ਼ਿਪ ਆਪਣੀ ਚਮਕਾ ਰਹੇ ਨੇ, ਉਹਨਾਂ ਨਾਲ ਨਹੀਂ।
ਤਾਂ ਸਰ, ਕੀ ਲੱਗਦਾ ਇਹ ਅਸਲ
ਮਤਲਬ ਕਿਸਾਨ ਬਣ ਕੇ ਆਣ, ਨੇਤਾ ਬਣ ਕੇ।
ਮੇਰੇ ਤੇ ਭਾਵੇਂ ਈਡੀ ਦੀ ਕਾਰਵਾਈ ਕਰ ਦੋ, ਭਾਵੇਂ ਏਜੰਸੀਆਂ ਭੇਜ ਦੋ, ਮੈਂ ਕੋਈ ਇਸ ਤਰ੍ਹਾਂ ਦਾ ਕੁਝ ਨਹੀਂ।
ਇਹ ਤੇ ਨੇਤਾਗਿਰੀ ਆ, ਮੇਰੇ ਤੇ ਆਹ ਕਰ ਦੋ, ਮੇਰੇ ਤੇ ਮੈਂ ਮੈਂ ਕਿਉਂ ਰਹਿ ਗਿਆ ਭਾਈ? ਦੇਖੋ, ਮਾਰਕਸਿਜ਼ਮ ਦਾ ਕੀ ਪ੍ਰਿੰਸੀਪਲ ਸੀ, ਪੰਧੇਰ ਸਾਹਿਬ ਨੂੰ ਕਹੋ ਕਦੀ ਮਾਰਕਸਿਜ਼ਮ ਪੜ੍ਹ ਵੀ ਲੈਣ ਤੇ ਕਿਸ ਤਰ੍ਹਾਂ ਇੰਪਲੀਮੈਂਟ ਹੋਈ ਸੀ ਸੋਵੀਅਤ ਯੂਨੀਅਨ 'ਚ, ਉਹ ਵੀ ਪੜ੍ਹ ਲੈਣ। ਮੈਂ ਉਹ ਤੋਂ ਜ਼ਿਆਦਾ ਨਹੀਂ ਕਹਿਣਾ, ਮੈਂ ਮੈਂ ਦੀ ਗੱਲ ਨਹੀਂ, ਆਪਾਂ ਕਿਸਾਨ ਇਕੱਠੇ ਹੋਈਏ। ਅਸਲੀ ਗੱਲ ਇਹ ਆ ਕਿ ਕਿਸਾਨਾਂ ਦੀਆਂ ਇਨਕਮਾਂ ਵਧਣੀਆਂ ਚਾਹੀਦੀਆਂ। ਮੈਂ ਤੁਹਾਨੂੰ ਇਹ ਵੀ ਕਿਹਾ ਕਿ ਮੇਰੀ ਫੈਮਿਲੀ ਵੀ ਕਿਸਾਨ ਪਰਿਵਾਰ ਚੋਂ ਹੈਗੀ ਆ ਤੇ ਪ੍ਰੋਡਕਟਿਵਿਟੀ 'ਚ ਤੁਸੀਂ ਉਹਨੂੰ ਡਾਈਵਰਸੀਫਿਕੇਸ਼ਨ ਕਹਿਣਾ, ਡਾਈਵਰਸੀਫਿਕੇਸ਼ਨ ਕਹਿ ਲਓ, ਜਿਹੜੀ ਹੋ ਰਹੀ ਆ ਅੰਮ੍ਰਿਤਸਰ, ਪੱਥਰ ਨਾਖ ਇੱਥੇ ਹੁੰਦੀ ਆ ਕਿ ਨਹੀਂ? ਮੈਂ ਸਿਰਫ ਤੁਹਾਨੂੰ ਕਹਿਣਾ ਕਿ ਆਪਾਂ ਅੱਛੀ ਤਰ੍ਹਾਂ ਪੈਕੇਜ ਕਰਕੇ ਪੱਥਰ ਨਾਖ ਨੂੰ ਦੁਬਈ, UAE, Saudi Arabia ਤੱਕ ਪਹੁੰਚਾ ਦਈਏ। ਲੁੱਲੂ ਗਰੁੱਪ ਇੱਥੇ ਕਲੈਕਸ਼ਨ ਸੈਂਟਰ ਵੀ ਖੋਲ੍ਹਣ ਨੂੰ ਤਿਆਰ ਆ, ਉਹ ਤਾਂ ਨੋਟਿਸ ਕਰਦੇ ਨਹੀਂ। ਆ ਵੱਡੇ ਨੇਤਾ ਜੀ ਆ ਕੇ ਨਾਅਰੇ ਲਾ ਦਿਓ, ਜੀ ਆਇਆਂ ਨੂੰ ਯਾਰ, ਮੈਂ ਤਾਂ ਨਹੀਂ ਕਿਹਾ ਇੱਥੇ ਆ ਕੇ ਲਾਓ।
ਸੰਧੂ ਸਾਹਿਬ, ਕੀ ਲੱਗਦਾ ਹੈ ਪ੍ਰਦਰਸ਼ਨਕਾਰੀ ਅਸਲ ਮੁੱਦੇ ਤੋਂ ਧਿਆਨ ਭਟਕਾਉਣਾ ਚਾਹੁੰਦੇ ਆ?
ਬਿਲਕੁਲ ਲੱਗਦਾ ਆ। ਹੁਣ ਦੇਖੋ, ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਇੱਥੇ ਜਿਹੜੇ ਬਾਕੀ ਕੈਂਡੀਡੇਟ ਸੀ, ਔਜਲਾ ਸਾਹਿਬ ਤਾਂ ਐਗਰੀਕਲਚਰ ਕਮੇਟੀ ਦੇ ਮੈਂਬਰ ਰਹੇ ਆ, ਉਹਨਾਂ ਅਗੇਂਸਟ ਨਹੀਂ ਡੈਮੋਨਸਟ੍ਰੇਸ਼ਨ ਹੋ ਰਹੀ। ਸਿਰਫ ਤਰਨਜੀਤ ਸੰਧੂ ਨੂੰ ਰੋਕਣਾ ਤਾਂ ਸਮਝ ਲਿਆ ਕਿ ਡਰਾ ਕੇ ਤੁਸੀਂ ਰੋਕ ਲੋਗੇ, ਇਹ ਤਾਂ ਗੱਲ ਗਲਤ ਆ।
ਸਰ, ਤੁਹਾਨੂੰ ਲੱਗਦਾ ਕਿਸੇ ਪਾਰਟੀ ਵਿਸ਼ੇਸ਼ ਨੂੰ ਸਰ, ਕਿਸੇ ਪਾਰਟੀ ਵਿਸ਼ੇਸ਼ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਹੋ ਸਕਦੀ ਹੈ ਜਿਹੜਾ ਇਸ ਤਰੀਕੇ ਦੇ ਪ੍ਰੋਟੈਸਟ ਕਰਦੇ ਨੇ?
ਆਹ ਤਾਂ ਲੱਗ ਹੀ ਰਿਹਾ। ਨਹੀਂ ਨਹੀਂ, ਮੈਨੂੰ ਰੋਕਣਾ ਕਿ ਮੈਂ ਜਾਵਾਂ ਨਾ, ਮੁੜ ਕੇ ਮੈਂ ਜਾਵਾਂਗਾ, ਦਿਖਾ ਦੇਣਗੇ ਵੀਡੀਓ, ਲੈ ਯਾਰ ਪੁਲਿਸ ਨੇ। ਉਹ ਭਾਈ, ਸੜਕਾਂ ਰੋਕੋਗੇ, ਲੋਕਾਂ ਨੂੰ ਤੰਗ ਕਰੋਗੇ ਤਾਂ ਪੁਲਿਸ ਆਪਣਾ ਕੰਮ ਕਰੂਗੀ ਨਾ, ਠੀਕ ਹੈ ਨਾ? ਮੈਂ ਤਾਂ ਨਹੀਂ ਰੋਕਿਆ ਕਿ ਵੀ ਮੇਰੇ ਘਰ ਦੇ ਬਾਹਰ ਕਿਉਂ ਕਰਦੇ। ਮੈਂ ਤਾਂ ਸਗੋਂ ਇਹਨਾਂ ਨੂੰ ਕਿਹਾ, ਮੈਂ ਕਿਹਾ ਪਾਣੀ ਜੋ ਵੀ ਇਹਨਾਂ ਨੂੰ ਪਕੌੜੇ ਜੋ ਵੀ ਖਵਾਣੇ ਜ਼ਰੂਰ ਖਵਾਓ ਯਾਰ, ਆਹ ਸਾਡੇ ਭਰਾ ਨੇ। ਨੇਤਾ ਤਾਂ ਆਪਣੀ ਨੇਤਾਗਿਰੀ ਚਮਕਾ ਕੇ ਗਾਂਹ ਨੂੰ ਕਿਤੇ ਹੋਰ ਚੱਲ ਜਾਣਾ। ਬਾਕੀ ਤੁਸੀਂ ਆਪ ਹੀ ਜਾਣਦੇ ਹੋ, ਛਾਣਬੀਨ ਕਰ ਲਓ। ਠੀਕ ਹੈ ਜੀ।
ਪੰਜਾਬ ਸਰਕਾਰ ਦੇ ਇੱਕ ਮੰਤਰੀ ਦੀ ਵੀਡੀਓ ਵਾਇਰਲ ਹੋਈ ਹੈ, ਜਿਸ ਤੋਂ ਪਹਿਲਾਂ ਵੀ ਵੀਡੀਓ ਵਾਇਰਲ ਹੋਈ ਸੀ, ਇਸ ਵੀਡੀਓ ਇਸ ਤਰੀਕੇ ਦੀਆਂ। ਕੀ ਲੱਗਦਾ ਹੈ ਕਿ ਸੱਤਾ ਦੇ ਵਿੱਚ ਆ ਕੇ ਜ਼ਿੰਮੇਵਾਰੀਆਂ ਵੱਡੀਆਂ ਹੁੰਦੀਆਂ ਨੇ, ਪਰ ਇਸ ਤਰੀਕੇ ਦੀਆਂ ਜਿਹੜੀਆਂ।
ਮਤਲਬ ਵੇਖਣ ਯੋਗ ਸੰਧੂ ਸਾਹਿਬ, ਵੇਖਣ ਯੋਗ ਨਹੀਂ ਵੀਡੀਓ ਪਰ।
ਦੇਖੋ ਭਾਜੀ, ਕਰਨ ਵਾਲਾ ਬੰਦਾ ਹਾਂ, ਮੈਂ ਇੱਕ ਟਿਪੀਕਲ ਪੋਲੀਟੀਸ਼ੀਅਨ ਨਹੀਂ। ਤੁਸੀਂ ਇਹ ਸਮਝ ਲਓ ਕਿ ਇਹ ਬਹੁਤ ਵੱਡਾ ਡਿਸਐਡਵਾਂਟੇਜ ਆ, ਸਾਰੇ ਕਹਿੰਦੇ ਨੇ, ਪਰ ਜੋ ਹੈਗਾ ਹੈਗਾ।
ਆਪਾਂ ਪ੍ਰਾਈਵੇਟ ਜਦੋਂ ਗੱਲ ਕਰਦੇ ਆ, ਅਸੀਂ ਆਲਵੇਜ਼ ਕਹਿੰਦੇ ਆ ਕਿ ਯਾਰ ਪੜ੍ਹੇ ਲਿਖੇ ਸੂਝਵਾਨ ਬੰਦਿਆਂ ਨੂੰ ਪੋਲਿਟਿਕਸ 'ਚ ਆਉਣਾ ਚਾਹੀਦਾ, ਤੇ ਜਦੋਂ ਆਉਂਦੇ ਆ ਉਦੋਂ ਅਸੀਂ ਉਹਨਾਂ ਨੂੰ ਕਹਿੰਦੇ, ਲੈ ਯਾਰ ਇਹ ਕੀ ਕਰਦਾ ਫਿਰਦਾ ਪੋਲਿਟਿਕਸ 'ਚ, ਇਹ ਤਾਂ ਬਹੁਤ ਸ਼ਰੀਫ ਹੈ। ਇਹ ਤਾਂ ਗੱਲ ਨਹੀਂ ਨਾ ਬਣੀ। ਦੇਖੋ, ਆਪ ਪਾਰਟੀ ਕਿੰਨਾ ਆਪਣੀ ਐਥਿਕਸ ਦੀ, ਆਪਣੀ ਅਪਰੋਚ ਦੀ ਗੱਲ ਕਰਦੀ ਹੈ, ਅਸੀਂ ਬਹੁਤ ਸਾਫ਼ ਸੁਥਰੇ ਹਾਂ, ਅਸੀਂ ਬੜੇ ਸਿੰਪਲ ਆ, ਤੇ ਇਹੋ ਜਿਹੇ ਵੀਡੀਓ ਦਿਖਾ ਦਿੰਦੇ ਉਹਨਾਂ ਦੇ ਕੀ ਕਰੈਕਟਰ ਨੇ। ਇਹ ਤੋਂ ਜ਼ਿਆਦਾ ਦੱਸੋ ਹੋਰ ਕੀ ਗੱਲ ਕਹਿਣੀ ਹੈ? ਬਾਕੀ ਅੰਮ੍ਰਿਤਸਰ ਦਾ ਦੇਖ ਲਿਓ, ਮੈਂ ਤੁਹਾਨੂੰ ਬਾਰ-ਬਾਰ ਇਹੋ ਹੀ ਕਹਿੰਦਾ ਆ ਕਿ ਜਿਹੜੇ ਮੁੱਦੇ ਮੈਂ ਚੁੱਕੇ ਨੇ, ਕਹਿੰਦੇ ਜੀ ਬੜਾ ਇੰਟਰਨੈਸ਼ਨਲ ਮੁੱਦਾ ਆ ਗਿਆ, ਲੇਕਿਨ ਮੁੱਦੇ ਤੇ ਲੋਕਲ ਚੁੱਕੇ ਆ ਨਾ, ਤੇ ਇੰਟਰਨੈਸ਼ਨਲ ਲਿੰਕ ਨਾਲ ਲੋਕਲ ਮੁੱਦਿਆਂ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰ ਰਹੇ। ਤੁਸੀਂ ਦੇਖਿਆ ਕਿ ਡੰਪ ਤੇ ਜਿੱਥੇ ਜਿੱਥੇ ਮੈਂ ਗਿਆ, ਤੁਸੀਂ ਰਿਪੋਰਟ ਕਰਦੇ ਹੋ, ਲੇਕਿਨ ਸਾਡੇ ਜਿਹੜੇ ਭਰਾ ਬਾਹਰ ਬੈਠੇ ਨੇ, ਉਹਨੂੰ ਨੋਟਿਸ ਕਰਕੇ ਉੱਥੇ ਪਹੁੰਚੇ, ਉੱਥੇ ਮੈਡੀਕਲ ਕੈਂਪ ਲਾਇਆ ਉਹਨਾਂ ਨੇ, ਉਹਨਾਂ ਨਾਲ ਗੱਲ ਵੀ ਕੀਤੀ ਕਿ ਕਿਹੜੀ ਕਿਹੜੀ ਟੈਕਨੋਲੋਜੀ ਨਾਲ ਕਿਸ ਤਰ੍ਹਾਂ ਉਹ ਮਦਦ ਕਰ ਰਹੇ ਨੇ। ਦੇਖੋ, ਲੁੱਲੂ ਗਰੁੱਪ ਦਾ ਦੇਖਿਆ ਤੁਸੀਂ, ਤਿੰਨ ਇਨਵੈਸਟਮੈਂਟਾਂ ਜਿਹੜੀਆਂ 850 ਕਰੋੜ ਦੀਆਂ ਆਈਆਂ, ਉਹ ਵੀ ਦੇਖਿਆ ਕਿ ਕਿਹੜਿਆਂ ਕਿਹੜੇ ਏਰੀਆ 'ਚ, ਸਟਾਰਟਅਪ 'ਚ, ਆਪਣੇ ਸਾਫ ਅੰਮ੍ਰਿਤਸਰ 'ਚ। ਆ ਜਿਹੜਾ ਡਰੱਗਸ ਦਾ ਆ, ਡਰੱਗਸ 'ਚ ਵੀ ਉਹਨਾਂ ਨੇ ਸਪੈਸੀਫਿਕ ਜਿਹੜੀਆਂ ਦੋ ਦਵਾਈਆਂ ਅਮਰੀਕਾ ਸਕਸੈਸਫੁਲ ਨੇ। ਇਹ ਦੇਖੋ, ਤੁਹਾਡੇ ਸਾਹਮਣੇ ਕੰਮ ਹੋ ਰਿਹਾ। ਇੱਕ ਹੋਰ ਗੱਲ, ਇੱਥੇ ਇੱਕ NRI ਆਇਆ ਸੀ ਜਿਹਨੂੰ ਮੈਂ ਵਜ਼ੀਫਿਆਂ ਦੀ ਰਿਕੁਐਸਟ ਕੀਤੀ ਸੀ, ਉਹਨੇ 10 ਬੰਦਿਆਂ ਬੱਚਿਆਂ ਦੀ ਸਿਲੈਕਸ਼ਨ ਵੀ ਕਰ ਦਿੱਤੀ ਆ। ਦੇਖੋ, ਆਹ ਚੀਜ਼ਾਂ ਕੰਮ ਹੋ ਰਹੀਆਂ, ਇਹਦਾ ਕੋਈ ਪੋਲਿਟਿਕਸ ਨਾਲ ਤਾਲੁਕ ਨਹੀਂ, ਇਹਦਾ ਨਹੀਂ ਹੈਗਾ ਸੰਧੂ ਸਾਹਿਬ ਇਲੈਕਟ ਹੋਣਗੇ ਕਿ ਨਹੀਂ। ਦੇਖੋ, ਅੰਮ੍ਰਿਤਸਰ ਸਿਫਤੀ ਦਾ ਘਰ ਆ, ਆਪਾਂ ਸਾਰੇ ਅੰਮ੍ਰਿਤਸਰ ਨਾਲ ਜੁੜੇ ਆ, ਅੰਮ੍ਰਿਤਸਰ ਲਈ ਅਸੀਂ ਇਕੱਠੇ ਹੋ ਕੇ ਕੰਮ ਕਰਨਾ।
ਠੀਕ ਹੈ, ਧੰਨਵਾਦ।